ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਇਆ ਹੋਇਆ ਆਪਣੇ ਇੰਦਰਜੀਤ ਸਪਰੇਅ ਕਰਨ ਵਾਲਾ, ਤੇ ਅੱਜ ਕਰਦੇ ਆਪਾਂ ਆਲੂਆਂ ਤੇ ਸਪਰੇਅ, ਦਿਖਾਉਣੇ ਆ ਤੁਹਾਨੂੰ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ। ਤੇ ਇੱਧਰ ਬੰਦਾ ਢੋਲੀ ਭਰਨ ਲੱਗਿਆ ਹੋਇਆ। ਤੇ ਬਾਕੀ ਮਿੱਤਰੋ, ਅੱਜ ਕਰਨ ਲੱਗੇ ਹੋਏ ਆਪਾਂ ਆਲੂਆਂ ਤੇ ਸਪਰੇਅ, ਦਿਖਾਉਣੇ ਆ ਤੁਹਾਨੂੰ। ਦੇਖੋ ਜੀ, ਬੰਦਾ ਆ ਗਿਆ ਦੇਸ਼ ਤੋਂ, ਆ ਗਿਆ ਆ। ਤੁਹਾਨੂੰ ਪਤਾ ਹੀ ਆ, ਹਰ ਇੱਕ ਵੀਡੀਓ 'ਚ ਆਪਣੀ ਇਹੀ ਸਪਰੇਅ ਕਰਦਾ ਹੁੰਦਾ। ਇੱਧਰ ਇਹਨੂੰ ਓਲੂ ਭਰਤਾ, ਇੱਧਰ ਕਰਦੇ ਆਲੂਆਂ ਤੇ ਸਪਰੇਅ ਅੱਜ। ਬਾਕੀ ਬਾਬੇ ਨੇ ਆ ਘੋਲੀ ਹੋਈ ਆ, ਕਿੱਥੇ ਗਈ ਸਪਰੇਅ ਉਹ? ਆ ਦੱਸ ਉਰੇ ਆ ਕੇ, ਆ ਕਿੱਥੇ ਗਈ ਆ? ਇੱਕ ਕੱਪ ਆ ਪਾਉਣਾ, ਇੱਕ ਆ ਪਾਉਣਾ ਹੈ। ਆ ਦਵਾਈ ਪਾਈ ਆ ਜੀ ਇਹਨੇ।
ਨਹੀਂ, ਉਹ ਉੱਥੇ ਆ ਦਵਾਈ।
ਕਿੱਥੇ ਪਈ ਆ? ਉਹ ਪਈ ਆ ਜੀ ਦਵਾਈ ਤੁਹਾਨੂੰ। ਇੱਕ ਤਾਂ ਆ ਪਾਈ ਆ ਇਹਨੇ, ਆ ਬਰੋਡ ਪਲੱਸ, ਤੁਹਾਨੂੰ ਦੱਸ ਹੀ ਦਿੰਨੇ ਆਪਾਂ। ਤੇ ਬਾਕੀ ਆ ਪੈਕਟ ਪਾਏ ਨੇ, ਬਾਰਾਂ ਕਾਹਟ ਪਾਈ ਆ, ਇਹ ਵੀ ਬਾਹਰ ਬਾਰਾਂ ਕਾਹਟ ਆਈ ਆ। ਦੇਖੋ, ਬਾਰਾਂ ਕਾਹਟ ਕੀਤੀ ਅੱਜ ਆਪਾਂ ਆਲੂਆਂ ਤੇ। ਇੱਕ ਆਹ ਪਾਇਆ ਇੱਧਰ, ਉਹਨੇ ਦਵਾਈ ਘੋਲੀ ਹੋਈ ਆ ਤੇ ਉਹ ਜਾਂਦਾ। ਆ ਦੇਖੋ, ਆ ਘੋਲੀ ਹੋਈ ਆ, ਆਹ ਪਾਉਂਦਾ ਇਹ ਇੱਕ, ਇੱਕ ਆਹ ਪਾਉਂਦਾ, ਇੱਕ ਆਹ ਪਾਉਂਦਾ। ਇੱਥੇ ਛੱਬੀ ਢੋਲੀਆਂ ਦੀ ਇਹਨੇ ਦਵਾਈ ਘੋਲੀ ਹੋਈ ਆਪਣੇ ਬੰਦੇ ਨੇ। ਤੇ ਬਾਕੀ ਉੱਧਰ ਕਰਨ ਲੱਗਿਆ ਸਪਰੇਅ, ਦੇਖੋ ਇਹ ਝੋਟਾ ਫਿਰਦਾ। ਦੇਖੋ ਜੀ, ਤੇ ਬਾਕੀ ਬਾਬਿਓ, ਮੈਂ ਘਰੋਂ ਦਾਤੀ ਵੀ ਚੱਕ ਲਿਆਇਆ, ਹਰਾ ਵੱਢ ਦਈਏ ਪਸ਼ੂਆਂ ਨੂੰ। ਉਹ ਲੱਗੀ ਆ ਮੱਕੀ ਖੜੀ ਆ, ਉਹ ਦੇਖੋ। ਆਪਾਂ ਇਹਦੇ ਪਿੱਛੇ ਪਿੱਛੇ ਚੱਲਦੇ ਆਵਾਂ, ਚੱਲ ਨਾਲੇ ਮੈਂ ਉਧਰ ਨੂੰ ਵਗ ਜੂ। ਦੇਖੋ, ਇਹ ਕਰਦਾ ਸਪਰੇਅ।
ਤੇ ਬਾਕੀ ਬਾਬੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਆਪਾਂ ਬਲੌਗ ਹੁਣ ਹਰ ਰੋਜ਼ ਡੇਲੀ, ਜਾਣੀ ਕਿ ਸਵੇਰੇ ਸੱਤ ਤੋਂ ਅੱਠ ਵਜੇ ਦੇ ਵਿੱਚ ਵਿੱਚ ਡੇਲੀ ਪਾਇਆ ਕਰਾਂਗੇ। ਹੁਣ ਆਪਾਂ ਬਲੌਗਾਂ ਦੀ ਲਿਆ ਦੇਣੀ ਆ ਹਨੇਰੀ, ਕਿਉਂਕਿ ਤੁਸੀਂ ਵੀ ਹੁਣ ਸਬਸਕ੍ਰਾਈਬਰਾਂ ਦੀ ਹਨੇਰੀ ਲਿਆ ਕੇ ਦਿੰਦੇ ਹੋ। ਟੈਨਸ਼ਨ ਨਾ ਲਿਓ, ਬਸ ਬਲੌਗ ਨੂੰ ਜ਼ਰੂਰ ਪੂਰਾ ਦੇਖਿਆ ਕਰੋ। ਉੱਧਰ ਚੱਲਦਾ ਬੰਦਾ ਦਿਖਾਉਣੇ ਆਪਾਂ। ਬਾਕੀ ਬਾਬਿਓ ਤੁਹਾਨੂੰ ਇੱਧਰ ਆਲੂ ਵੀ ਦਿਖਾਉਣੇ ਆ। ਦੇਖੋ ਆਲੂ। ਤੀਜੀ ਸਪਰੇਅ ਕਰਦੇ ਅੱਜ ਆਪਾਂ ਆਲੂਆਂ ਤੇ, ਬਾਰਾਂ ਇਕਾਹਠ ਜ਼ੀਰੋ ਜ਼ੀਰੋ। ਠੀਕ ਹੈ ਜੀ, ਆਪਾਂ ਦੱਸ ਹੀ ਦਿੱਤਾ, ਆਪਾਂ ਬਾਰਾਂ ਇਕਾਹਠ ਸਪਰੇਅ ਕਰਦੇ ਆ। ਤੇ ਵਿੱਚੋਂ ਤੁਹਾਨੂੰ ਆਲੂ ਜੇ ਪੱਟ ਕੇ ਦਿਖਾ ਦਿੰਦੇ ਆ। ਲੋ ਜੀ ਦੇਖੋ ਫਿਰ, ਇੱਕ ਪੱਟਿਆ ਆਪਾਂ ਨੇ ਆਲੂ। ਆ ਜਾ, ਜੜਾਂ ਕਿੱਥੇ ਨੇ? ਲੋ ਜੀ ਆਇਓ, ਹੁਣ ਆਪਾਂ ਆਲੂ ਗਿਣਦੇ ਆ ਪਹਿਲਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਪੱਟੇ ਨਹੀਂ ਜਾਂਦੇ ਬਾਬਿਓ। ਤੇ ਬਾਕੀ ਬਾਬੇ ਆ ਲੱਗੇ ਹੋਏ ਨੇ ਇਹਨੂੰ ਦੇਖੋ। ਇਹਨਾਂ ਤੋਂ ਹੁਣ ਆਪਾਂ ਕੀ ਕਹੋ, ਉਰੀ ਦੱਬ ਦੇਣੇ ਇਹਨਾਂ ਨੂੰ। ਤੇ ਬਾਕੀ ਬਾਬੇ ਆਲੂਆਂ ਦਾ ਝਾੜ ਆਪਣਾ ਪੂਰਾ ਵਧੀਆ, ਬਸ ਐਤਕੀਂ ਆਲੂਆਂ ਦਾ ਰੇਟ ਵਧੀਆ ਲੱਗ ਜਾਵੇ।
ਤੇ ਬਾਕੀ ਬਾਬਿਓ, ਆਲੂ ਤੁਹਾਨੂੰ ਮੈਂ ਉਹ ਕਿਆਰੇ ਦੇ ਦਿਖਾਤੇ, ਉਹ ਖੱਤੇ ਦੇ, ਆਹ ਖੱਤੇ ਦੇ ਵੀ ਦਿਖਾ ਦਿੰਦੇ ਆ। ਦਾਤੀ ਉਰੇ ਰੱਖਤੀ ਆਪਾਂ, ਉਰੇ ਵੱਢਾਂਗੇ ਆਹ ਫਿਰ। ਦਾਤੀ ਰੱਖਤੀ। ਆਹ ਦੇਖੋ, ਉਰੇ ਦਿਖਾਉਣੇ ਆ ਤੁਹਾਨੂੰ ਪੱਟ ਕੇ। ਦੇਖੋ ਆਲੂ ਦਾ ਸਾਈਜ਼। ਇਹ ਤਾਂ ਬਾਬੇ ਡੂੰਘੀ ਬਹੁਤ ਨੇ। ਲੈ। ਇਹ ਆਪਾਂ ਨੇ ਕੱਚੇ ਪੱਟਣੇ ਨੇ। ਦੇਖੋ ਸਾਈਜ਼। ਬਾਬੇ ਹੱਥਾਂ ਨਾਲ ਪੱਟੇ ਨਹੀਂ ਆਉਂਦੇ, ਲੋ ਨਹੁੰ ਖਰਾਬ ਹੋ ਜਾਣਗੇ। ਦੇਖੋ, ਪਹਿਲਾਂ ਦਵਾਈ ਲੱਗ ਗਈ ਤੇ ਆਹ ਦੱਬ ਦੇਣੇ ਆਪਾਂ ਵਿੱਚ। ਆਲੂ ਆਪਾਂ ਚੱਕ ਲਏ, ਘਰੇ ਲੈ ਜਾਵਾਂਗੇ। ਬਾਕੀ ਆਲੂ ਦੇਖੋ ਤੁਸੀਂ। ਤੇ ਹੁਣ ਵੱਢ ਲਈ ਆਪਾਂ ਹਰਾ ਫਟਾਫਟ ਤੇ ਫਿਰ ਸਪਰੇਅ ਵਾਲੇ ਕੋਲੇ ਚੱਲਾਂਗੇ। ਦੂਜੀ ਮੋਟਰ ਤੇ ਵੀ ਸਪਰੇਅ ਕਰਨੀ ਆ। ਤੇ ਆ ਵੱਢਦੀ ਆ, ਦੇਖੋ ਛੱਲੀ ਲੱਗੀ ਹੈ। ਆਲੂ ਆਪਾਂ ਇੱਥੇ ਰੱਖ ਲੈਣੇ ਆ। ਤੇ ਹੁਣ ਬਾਬਿਓ ਤੁਹਾਨੂੰ ਆ ਵੱਢ ਕੇ ਫਿਰ ਮਿਲਦੇ ਆ। ਲਓ ਜੀ ਮਿੱਤਰੋ, ਵੱਢ ਦਿੱਤਾ, ਮੱਕੀ ਵੱਢ ਦਿੱਤੀ ਤੇ ਉਧਰ ਚੱਲਦੀ ਆ ਸਪਰੇਅ। ਇੱਧਰ ਵੱਢ ਦਿੱਤੀ ਆਪਾਂ ਨੇ ਮੱਕੀ ਤੇ ਹੁਣ ਚੱਲਦੇ ਆ ਆਪਾਂ ਸਪਰੇਅ ਵਾਲੇ ਕੋਲੇ। ਆਲੂ ਚੱਕ ਲਈ ਆਹ, ਪਹਿਲਾਂ ਚੱਲੀਏ ਘਰੇ, ਇਹਨੂੰ ਘਰੇ ਰੱਖ ਕੇ ਫਿਰ ਮਿਲਦੇ ਆ। ਲਓ ਜੀ ਮਿੱਤਰੋ, ਰੋਟੀ ਰੂਟੀ ਖਾ ਕੇ ਤੁਹਾਨੂੰ ਪਤਾ ਹੀ ਆਪਾਂ ਪਹਿਲਾਂ ਵੱਢਦੇ ਸੀਗੇ ਮੱਕੀ ਤੇ ਛੋਟੂ ਉਹ ਪਹੁੰਚ ਗਏ ਸਪਰੇਅ ਕਰਦਾ ਕਰਦਾ, ਬਸ ਥੋੜ੍ਹਾ ਹੀ ਰਹਿ ਗਿਆ ਕੰਮ, ਫਿਰ ਚੱਲਾਂਗੇ ਦੂਜੀ ਮੋਟਰ ਤੇ। ਉਹ ਚੱਲਦਾ ਦੇਖੋ ਉਹਦਾ ਸਪਰੇਅ ਪੰਪ, ਇੱਧਰ ਵੀ ਸਪਰੇਅ ਪਈ ਆ ਤੇ ਉਰੇ ਸਪਰੇਅ ਕਰਦਾ ਵੇ। ਦੇਖੋ ਬਾਕੀ ਤੇ ਤੇ ਮਿੱਤਰੋ, ਉਹ ਆ ਗਿਆ ਬੰਦਾ ਆਪਣਾ ਢੋਲੀ ਕਰਕੇ। ਮੁੱਕ ਗਿਆ ਕੰਮ ਹੈ ਓਏ ਛੋਟੂ? ਤੇ ਬਾਕੀ ਤੁਹਾਨੂੰ ਆਲੂ ਉਲੂ ਦਿਖਾਤੇ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਉਹ ਬਹੁਤ ਜ਼ਰੂਰੀ ਆ। ਆਲੂ ਦੇਖੋ। ਬਾਕੀ ਮਿੱਤਰੋ, ਜਿਹੜੇ ਮੂਹਰਲੇ ਆਲੂ ਨੇ ਉਹ ਆਪਾਂ ਨੇ ਪੱਟ ਦੇਣੇ ਨੇ ਇੱਕ ਹਫ਼ਤੇ ਨੂੰ। ਛੋਟੂ, ਕਿੰਨੀ ਬਹੁਤ ਉਧਰ ਰਹਿ ਗਈ?
ਹਜੇ ਰਹਿੰਦਾ ਅੱਠ ਨੌ ਵਿੱਘੇ।
ਕਿੰਨਾ ਹੈ?
ਅੱਠ ਨੌ ਵਿੱਘੇ ਰਹਿੰਦਾ।
ਅੱਠ ਨੌ ਵਿੱਘੇ ਕਿਵੇਂ ਰਹਿੰਦਾ?
ਰਹਿੰਦਾ।
ਹੂੰ
ਬੋਲਣ ਹੂੰ
ਨਾਲੇ ਤਾਂ ਉਹ ਸਿਰੇ ਤੇ ਫਿਰਦਾ ਸੀਗਾ ਤੂੰ।
ਥੋੜੇ ਰਹਿੰਦਾ।
ਇੱਕ ਟੋਲੀ?
ਨਾ, ਹਜੇ ਹੈਗਾ ਪੰਜ ਛੇ ਤੋਲੇ।
ਹਾਂ, ਪੰਜ ਛੇ ਟੋਲੀ।
ਹੂੰ
ਤੇ ਬਾਕੀ ਮਿੱਤਰੋ, ਹੁਣੇ ਭਰਨ ਲੱਗਿਆ ਪੰਪ, ਨਾਲ ਦੇ ਨਾਲ ਦੇਖੋ ਫੋਨ ਤੇ ਗੱਲ ਕਰਦਾ।
ਕੀ ਹੁੰਦਾ? ਅੱਛਾ।
ਹੁਣ ਦਵਾਈ ਪਾਊ ਇਹ ਬਾਰਾਂ ਇਕਾਹਠ। ਇਹ ਤੋਂ ਬਾਅਦ ਆਪਾਂ ਨੇ ਦੂਜੀ ਮੋਟਰ ਤੇ ਆਣਾ।
ਹੂੰ ਹੂੰ
ਕਿਹੜੀ ਤੇ? ਉਹ ਸਿੰਮੂ ਵਾਲੀ ਤੇ ਜਿਹੜੇ ਹੁਣ ਲਾਏ ਨੇ ਕਿ ਪਹਿਲਾਂ ਵਾਲੇ?
ਹੂੰ ਪਹਿਲਾਂ ਵਾਲੇ।
ਉੱਥੇ ਸਾਰੇ ਤੇ ਕਰਨੀ ਆ।
ਹੂੰ
ਇਹ ਤੋਂ ਬਾਅਦ ਚੱਲਾਂਗੇ ਆਪਾਂ ਦੂਜੀ ਮੋਟਰ ਤੇ, ਉਹਦੇ ਤੇ ਬਲੌਗ ਅਲੱਗ ਬਣਾਵਾਂਗੇ ਜੀ ਆਪਾਂ, ਤੇ ਬਲੌਗ ਫਿਰ ਲੰਬਾ ਹੋ ਜਾਂਦਾ। ਤੇ ਹੁਣ ਸਟਾਰਟ ਉੱਥੇ ਹੀ ਕਰਦਾ ਹੁੰਦਾ ਜਾ ਕੇ, ਭਰ ਕੇ ਲੈ ਚੱਲਿਆ ਦੇਖੋ ਜੀ ਇਹ।
ਹੂੰ ਹੂੰ।
ਤੇ ਬਾਕੀ ਜੇ ਕਿਸੇ ਨੇ ਵੀ ਸਪਰੇਅ ਕਰਾਉਣੀ ਹੋਵੇ ਤਾਂ ਆਹ ਬੰਦੇ ਨਾਲ ਜ਼ਰੂਰ ਕੰਟੈਕਟ ਕਰਿਓ। ਜੇ ਕਿਸੇ ਨੇ ਸਪਰੇਅ ਕਰਾਉਣੀ ਹੈ ਤਾਂ ਕਮੈਂਟ ਬਾਕਸ 'ਚ ਲਿਖ ਦਿਓ, ਮੈਂ ਤੁਹਾਨੂੰ ਦੱਸ ਦੂੰਗਾ ਨੰਬਰ ਇਹਦਾ। ਤੇ ਬਾਕੀ ਹੁਣ ਇਹ ਚੱਲਿਆ, ਉਹ ਉੱਥੇ ਜਾ ਕੇ ਸਟਾਰਟ ਕਰੂਗਾ। ਤੇ ਬਾਕੀ ਆਪਾਂ ਅੱਜ ਦਾ ਬਲੌਗ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਤੱਕ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching.